ਉਸਤਤ ਨਿੰਦਿਆ ਨਾਹਿ ਜਿਹ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤਸੰਗੀ ਜਨੋ, ਫਤਿਹ ਦੀ ਸਾਂਝ ਕਰੋ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤੇ ਹੋਏ ਜਿਹੜੇ 57 ਸ਼ਲੋਕ, ਜਿਨ੍ਹਾਂ ਨੂੰ ਆਪਾਂ ਭੋਗ ਦੇ ਸ਼ਲੋਕ ਵੀ ਕਹਿੰਦੇ ਆ, ਕੁਝ ਦਿਨਾਂ ਤੋਂ ਗੁਰੂ ਕਿਰਪਾ ਦੇ ਨਾਲ ਇਹਨਾਂ ਦੀ ਆਪਾਂ ਸੰਖੇਪ ਰੂਪ ਵਿੱਚ ਤੇ ਸਰਲ ਰੂਪ ਵਿੱਚ ਵਿਚਾਰ ਕਰ ਰਹੇ ਹਾਂ ਸੀਮਤ ਸਮੇਂ ਦੇ ਅੰਦਰ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦਾ ਅੱਜ ਆਪ ਜੀਆਂ ਨੇ ਸ਼ਲੋਕ ਨੰਬਰ 14 ਸਰਵਨ ਕੀਤਾ ਹੈ, ਜਿਹਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸ ਤਤ ਬੇਤੇ, ਉਸ ਗਿਆਨੀ ਪੁਰਖ ਦੀ, ਉਸ ਪਰਮਾਤਮਾ ਵਿੱਚ ਅਭੇਦ ਹੋ ਚੁੱਕੇ ਗੁਰਮੁਖ ਦੀ ਗੱਲ ਕਰਦੇ ਨੇ। ਜਿਹਦੀ ਕੋਈ ਉਸਤਤ ਕਰੇ, ਜਿਹਦੀ ਕੋਈ ਨਿੰਦਿਆ ਕਰੇ, ਉਹ ਇੱਕ ਰਸ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ। ਜਿਹਦੇ ਸਾਹਮਣੇ ਲੋਹਾ ਤੇ ਸੋਨਾ ਬਰਾਬਰ ਨੇ, ਉਹ ਦੋਨਾਂ ਨੂੰ ਮਿੱਟੀ ਕਰਕੇ ਜਾਣਦਾ ਹੈ। ਸਤਿਗੁਰੂ ਕਹਿਣ ਲੱਗੇ ਉਹ ਅਸਲ ਵਿੱਚ ਮੁਕਤ ਹੈ, ਉਹ ਜੀਵਨ ਮੁਕਤ ਹੈ ਜਿਹੜਾ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਚੁੱਕਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਉਸਤਤ ਨਿੰਦਿਆ ਨਾਹਿ ਜਿਹ, ਜਿਹਦੀ ਕੋਈ ਉਸਤਤ ਕਰੇ ਤੇ ਉਹ ਉਸਤਤ ਖੁਸ਼ਾਮਦ ਕਰਨ ਵਾਲੇ ਦੇ ਉੱਪਰ ਬਹੁਤਾ ਖੁਸ਼ ਨਾ ਹੋਏ, ਤੇ ਜਿਹਦੀ ਕੋਈ ਨਿੰਦਿਆ ਕਰੇ ਤੇ ਨਿੰਦਿਆ ਕਰਨ ਵਾਲੇ ਦੇ ਉੱਪਰ ਕੋਈ ਕ੍ਰੋਧਿਤ ਨਾ ਹੋਵੇ, ਗੁੱਸਾ ਨਾ ਹੋਵੇ। ਉਸਤਤ ਨਿੰਦਿਆ ਤੋਂ ਉੱਪਰ ਉੱਠ ਕੇ ਉਹ ਪਰਿਪੂਰਨ ਪਰਮਾਤਮਾ ਨਾਲ ਜੁੜਿਆ ਰਹੇ। ਉਹ ਤੇ ਇੱਕੋ ਅਵਸਥਾ ਵਿੱਚ ਜਿਉਂਦਾ ਹੈ ਕਿ ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੈ ਤਾਂ ਛੋੜ ਨਾ ਜਾਈ। ਕਿ ਵਾਹਿਗੁਰੂ ਪਰਮਾਤਮਾ, ਜੇ ਲੋਕ ਮੇਰੀ ਉਸਤਤ ਕਰਨ ਤੇ ਇਹ ਤੁਹਾਡੀ ਦਿੱਤੀ ਹੋਈ ਵਡਿਆਈ ਹੈ। ਮਹਾਰਾਜ, ਜੇ ਕੋਈ ਮੇਰੀ ਨਿੰਦਿਆ ਕਰੇ ਤੇ ਮੈਂ ਛੱਡ ਕੇ ਨਹੀਂ ਜਾਣਾ। ਉਸਤਤ ਨਿੰਦਿਆ ਤੋਂ ਉੱਪਰ ਉੱਠ ਕੇ ਪਰਮਾਤਮਾ ਨਾਲ ਜੁੜੇ ਰਹਿਣਾ।
ਜਿਹਦੀ ਗੁਰਮੁਖੋ ਦ੍ਰਿਸ਼ਟੀ ਐਸੀ ਬਣ ਚੁੱਕੀ ਏ ਕਿ ਉਹ ਸੰਸਾਰ ਵਿੱਚੋਂ ਵੀ ਨਿਰੰਕਾਰ ਨੂੰ ਦੇਖਦਾ ਹੈ, ਉਹ ਸੰਸਾਰ ਦੇ ਮਾਇਕ ਪਦਾਰਥਾਂ ਵਿੱਚੋਂ ਵੀ ਪਰਮਾਤਮਾ ਨੂੰ ਤੱਕਦਾ ਪਿਆ ਹੈ। ਉਹਦੀ ਗੁਰਮੁਖੋ ਇਹ ਬ੍ਰਹਮਾਕਾਰ ਬਿਰਤੀ ਹੈ। ਉਹ ਤੇ ਗੁਰਮੁਖੋ ਇੱਕ ਉਹਦੇ ਸਾਹਮਣੇ ਕੋਈ ਦਾਨੀ ਦਾਨ ਕਰ ਰਿਹਾ ਹੈ ਤੇ ਉਹ ਦਾਨ ਕਰਨ ਵਾਲੇ ਵਿੱਚੋਂ ਵੀ ਪਰਮਾਤਮਾ ਨੂੰ ਤੱਕਦਾ ਹੈ ਤੇ ਕਹਿ ਉੱਠਦਾ ਹੈ, ਦਾਤਾ ਤੁਹਾਡੇ ਤੋਂ ਕੁਰਬਾਨ ਜਾਈਏ, ਤੁਹਾਡੇ ਇਹ ਕੌਤਕ ਹੈਰਾਨ ਕਰ ਦੇਣ ਵਾਲੇ ਨੇ ਕਿ ਇੱਕ ਦਾਨੀ ਵਿੱਚ ਤੁਸੀਂ ਆਪ ਹੀ ਵਰਤ ਰਹੇ ਹੋ ਤੇ ਆਪ ਹੀ ਦਾਤਾਂ ਵੰਡ ਰਹੇ ਹੋ, ਆਪ ਹੀ ਦਾਨ ਕਰ ਰਹੇ ਹੋ। ਤੇ ਜਦੋਂ ਗੁਰਮੁਖੋ ਉਹ ਬ੍ਰਹਮਾਕਾਰ ਬਿਰਤੀ ਵਾਲਾ ਗੁਰਮੁਖ ਕਿਸੇ ਭਿਖਾਰੀ ਨੂੰ ਭੀਖ ਮੰਗਦਿਆਂ ਦੇਖਦਾ ਹੈ ਤੇ ਫਿਰ ਵੀ ਕਹਿੰਦਾ, ਦਾਤਾ ਤੁਹਾਡੇ ਤੋਂ ਕੁਰਬਾਨ ਜਾਈਏ, ਤੁਸੀਂ ਇੱਕ ਭਿਖਾਰੀ ਵਿੱਚ ਵਰਤ ਕੇ ਤੇ ਭੀਖ ਮੰਗ ਰਹੇ ਹੋ, ਮਹਾਰਾਜ ਮੈਂ ਤੇ ਤੁਹਾਡੇ ਤੋਂ ਬਿਨਾਂ ਕਿਸੇ ਦੂਸਰੇ ਨੂੰ ਜਾਣਦਾ ਹੀ ਨਹੀਂ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ, ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਉ ਤੁਝ ਬਿਨ ਅਵਰ ਨਾ ਜਾਣਾ। ਉਹ ਤੇ ਗੁਰਮੁਖੋ ਕਿਸੇ ਨੂੰ ਸਿਆਣਾ ਤੇ ਕਿਸੇ ਨੂੰ ਮੂਰਖ ਸਮਝਦਾ ਹੀ ਨਹੀਂ। ਉਹ ਤੇ ਇਹ ਸਮਝਦਾ ਜੇ ਕੋਈ ਸਿਆਣਾ ਆ ਤੇ ਇਹ ਵੀ ਰੱਬ ਦੀ ਮਿਹਰ ਏ, ਜੇ ਕੋਈ ਮੂਰਖ ਏ ਤੇ ਇਹ ਵੀ ਉਹਦੇ ਹੁਕਮ ਦੇ ਅੰਦਰ ਹੀ ਚੱਲ ਰਿਹਾ ਹੈ। ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਇਹਨੂੰ ਕਹਿੰਦੇ ਨੇ ਉਸਤਤ ਨਿੰਦਿਆ ਨਾਹੇ। ਜੇ ਕੋਈ ਉਹਦੀ ਉਸਤਤ ਕਰੇ, ਕੋਈ ਉਹਦੀ ਨਿੰਦਿਆ ਕਰੇ, ਉਹ ਤੇ ਉਸਤਤ ਨਿੰਦਿਆ ਦੋਊ ਤਿਆਗੈ ਖੋਜੈ ਪਦ ਨਿਰਬਾਨਾ। ਜਨ ਨਾਨਕ ਇਹੋ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਉਸਤਤ ਨਿੰਦਿਆ ਤੋਂ ਉੱਪਰ ਦੀ ਅਵਸਥਾ ਵਿੱਚ ਜਿਉਂਦਾ ਆ, ਕੋਈ ਉਹਦੀ ਨਿੰਦਿਆ ਕਰੇ ਤੇ ਉਹ ਗੁਰਮੁਖੋ ਪਰਮਾਤਮਾ ਦੇ ਸਿਮਰਨ ਵਿੱਚ ਜੁੜਿਆ ਰਹਿੰਦਾ। ਕਬੀਰ ਲੋਗ ਕੇ ਨਿੰਦੈ ਬਪੁੜਾ, ਜਿਹ ਮਨ ਨਾਹੀ ਗਿਆਨ, RAM Kabira ਰਬ ਰਹੇ ਅਵਰ ਤਜੇ ਸਭ ਕਾਮ। ਤੁਸੀਂ ਸਾਰੇ ਬਾਣੀ ਨੂੰ ਪੜ੍ਹਨ ਵਾਲੇ ਹੋ, ਬਾਣੀ ਨੂੰ ਪਿਆਰ ਕਰਨ ਵਾਲੇ ਹੋ। ਉਹ ਤੇ ਇੱਕੋ ਹੀ ਗੱਲ ਕਹਿੰਦਾ, ਨਿੰਦੋ ਨਿੰਦੋ ਮੋਹ ਕੋ ਲੋਗ ਨਿੰਦੋ। ਜਿਹਨੇ ਨਿੰਦਿਆ ਕਰਨੀ ਰੱਜ ਰੱਜ ਕਰੇ, ਮੈਂ ਤੇ ਪਰਮਾਤਮਾ ਨਾਲ ਜੁੜੇ ਰਹਿਣਾ। ਫਿਰ ਮਹਾਰਾਜ ਕਹਿਣ ਲੱਗੇ, ਕੰਚਨ ਲੋਹ ਸਮਾਨ, ਉਹਦੇ ਸਾਹਮਣੇ ਸੋਨਾ ਆਏ, ਉਹਦੇ ਸਾਹਮਣੇ ਲੋਹਾ ਆਏ, ਉਹ ਸੋਨੇ ਤੇ ਮਿੱਟੀ ਨੂੰ ਬਰਾਬਰ ਜਾਣਦਾ ਹੈ, ਉਹ ਸੋਨੇ ਤੇ ਲੋਹੇ ਨੂੰ ਬਰਾਬਰ ਜਾਣਦਾ ਹੈ। ਗੁਰਮੁਖੋ ਇੱਕ ਧਰਮ ਗ੍ਰੰਥਾਂ ਦੇ ਅੰਦਰ ਗਾਥਾ ਆਉਂਦੀ ਰੰਕਾ ਤੇ ਬੰਕਾ ਦੀ। ਦੋਵੇਂ ਪਰਮਾਤਮਾ ਦੀ ਬੰਦਗੀ ਵਿੱਚ ਰਤੀਆਂ ਹੋਈਆਂ ਰੂਹਾਂ ਨੇ, ਪਤੀ ਤੇ ਪਤਨੀ ਹੈ, ਰੰਕਾ ਪਤੀ ਹੈ ਤੇ ਬਾਂਕਾ ਉਹਦੀ ਪਤਨੀ ਹੈ। ਇੰਨੇ ਕੁ ਨਾਮ ਵਿੱਚ ਗੁੜੰਦ ਨੇ ਸੋਨੇ ਤੇ ਮਿੱਟੀ ਨੂੰ ਬਰਾਬਰ ਜਾਣਨ ਵਾਲੇ।
ਕਹਿੰਦੇ ਇੱਕ ਦਿਨ ਤੁਰੇ ਜਾ ਰਹੇ ਨੇ, ਰਸਤੇ ਵਿੱਚ ਤੁਰੇ ਜਾ ਰਹੇ ਨੇ, ਅੱਗੇ ਅੱਗੇ ਰਾਂਕਾ ਜਾ ਰਿਹਾ ਹੈ, ਪਿੱਛੇ ਪਿੱਛੇ ਉਹਦੀ ਪਤਨੀ ਬਾਂਕਾ ਜਾ ਰਹੀ ਹੈ। ਤੇ ਕਹਿੰਦੇ ਜਦੋਂ ਤੁਰੇ ਜਾ ਰਹੇ ਨੇ, ਅੱਗੇ ਰੰਕਾ ਹੈ ਤੇ ਰਸਤੇ ਵਿੱਚ ਜਾਂਦਿਆਂ ਅਚਾਨਕ ਇੱਕ ਚੀਜ਼ ਤੇ ਨਜ਼ਰ ਪਈ, ਬਹੁਤ ਜ਼ਿਆਦਾ ਚਮਕ ਰਹੀ ਸੀ। ਰਾਂਕੇ ਨੇ ਦੇਖਿਆ ਇਹ ਚਮਕਦੀ ਹੋਈ ਚੀਜ਼ ਕੀ ਹੈ। ਜਦੋਂ ਦੇਖਿਆ ਤੇ ਸੋਨੇ ਦਾ ਹਾਰ। ਉਹਨੇ ਰਾਂਕੇ ਨੇ ਕੀ ਕੀਤਾ, ਮਨ ਵਿੱਚ ਆਇਆ ਵੀ ਕਿਤੇ ਮੇਰੀ ਪਤਨੀ, ਕਿਉਂਕਿ ਔਰਤਾਂ ਦਾ ਗਹਿਣਿਆਂ ਨਾਲ ਜ਼ਿਆਦਾ ਪਿਆਰ ਹੈ, ਕਿਤੇ ਇਹਨੂੰ ਦੇਖ ਕੇ ਲੁਭਾਇਮਾਨ ਨਾ ਹੋ ਜਾਏ। ਉਹਨੇ ਰਾਂਕੇ ਨੇ ਹਾਰ ਚੁੱਕਿਆ, ਧਰਤੀ ਵਿੱਚ ਆਪਣੇ ਹੱਥਾਂ ਨਾਲ ਛੋਟਾ ਜਿਹਾ ਟੋਇਆ ਪੁੱਟਿਆ, ਟੋਏ ਵਿੱਚ ਹਾਰ ਰੱਖ ਕੇ ਤੇ ਉੱਪਰ ਮਿੱਟੀ ਪਾ ਰਿਹਾ। ਪਿੱਛੋਂ ਪਤਨੀ ਆ ਗਈ ਬਾਂਕਾ। ਜਦੋਂ ਉਹਨੇ ਦੇਖਿਆ ਤੇ ਕਹਿਣ ਲੱਗੀ, ਪਤੀ ਦੇਵ ਜੀ, ਮਿੱਟੀ ਉੱਪਰ ਮਿੱਟੀ ਪਾਈ ਜਾ ਰਹੇ ਹੋ, ਮਿੱਟੀ ਉੱਪਰ ਮਿੱਟੀ ਪਾਉਣ ਦਾ ਕੋਈ ਲਾਭ ਨਹੀਂ, ਸਾਡੇ ਲਈ ਤੇ ਦੋਵੇਂ ਬਰਾਬਰ ਨੇ। ਇੰਨੇ ਗੁਰਮੁਖੋ ਕੰਚਨ ਲੋਹ ਸਮਾਨ ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ। ਉਹਦੇ ਸਾਹਮਣੇ ਤੇ ਸਾਰੇ ਬਰਾਬਰ ਨੇ। ਕੰਚਨ ਲੋਹ ਸਮਾਨ, ਸੋਨੇ ਤੇ ਲੋਹੇ ਨੂੰ ਬਰਾਬਰ ਜਾਣਦਾ। ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹੇ ਤੈਂ ਜਾਣ। ਮਹਾਰਾਜ ਕਹਿਣ ਲੱਗੇ, ਮੇਰਿਆ ਮਨਾ, ਐਸੀ ਅਵਸਥਾ ਵਿੱਚ ਵਿਚਰਨ ਵਾਲਾ, ਐਸੀ ਅਵਸਥਾ ਵਿੱਚ ਰਹਿਣ ਵਾਲਾ ਉਹ ਤੇ ਮੁਕਤ ਹੈ, ਉਹ ਤੇ ਜੀਵਨ ਮੁਕਤ ਹੈ, ਪਰਮਾਤਮਾ ਦੀ ਆਗਿਆ ਵਿੱਚ ਰਹਿੰਦਾ, ਉਹਦੇ ਸਿਮਰਨ ਵਿੱਚ ਅੱਠੇ ਪਹਿਰ ਜੁੜਿਆ ਰਹਿੰਦਾ, ਇਹਨੂੰ ਕਹਿੰਦੇ ਨੇ ਮੁਕਤ। ਪਰਮਾਤਮਾ ਵਿੱਚ ਅਭੇਦ ਹੋ ਚੁੱਕਾ। ਸਤਿਗੁਰੂ ਕਿਰਪਾ ਕਰਨ ਸੀਮਤ ਸਮੇਂ ਵਿੱਚ ਰਹਿ ਕੇ ਆਪਾਂ ਸਰਲ ਰੂਪ ਵਿੱਚ ਵਿਚਾਰ ਕੀਤੀ ਏ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਿਰਪਾ ਕਰਨ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ ਦੇਣ, ਅੱਗੇ ਤੋਂ ਸੁਮੱਤ ਬਖਸ਼ਣ। ਇਹ ਵਿਚਾਰਾਂ ਤੁਹਾਡੇ ਅਤੇ ਦਾਸ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਵਣ। ਆਪ ਬਹੁਤ ਹੀ ਪ੍ਰੇਮ ਤੇ ਭਾਵਨਾ ਦੇ ਨਾਲ ਗੁਰੂ ਕੀ ਵਿਚਾਰ ਕਥਾ ਸਰਵਣ ਕਰਦੇ ਹੋ ਔਰ ਬਹੁਤ ਸਾਰਾ ਮਾਨ ਸਤਿਕਾਰ ਕਰਦੇ ਹੋ। ਸਤਿਗੁਰੂ ਕਿਰਪਾ ਕਰਨ, ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਦਾ ਭਲਾ ਕਰਨ, ਸਭਨਾਂ ਨੂੰ ਸੁਖ ਸ਼ਾਂਤੀ ਚੜ੍ਹਦੀ ਕਲਾ ਨਿਤਨੇਮ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦੇ ਹੋਏ ਸਾਰੇ ਮਾਈ ਭਾਈ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।